ਮੈਂ ਇਹ ਘਟਨਾ ਸਿਰਫ ਆਪਣੀ ਜ਼ਿੰਦਗੀ ਦੀ, ਕੋਈ ਗੱਪ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਤੇ ਮੈਂ ਗੁਰੂ ਦੀ ਸੰਗਤ ਦਾ ਤੇ ਗੁਰੂ ਦਾ ਦੇਣਦਾਰ ਹੋਵਾਂਗਾ। ਕਈ ਵਾਰੀ ਬੰਦਾ ਸਮਝਦਾ ਨਾ, ਜਿਹੋ ਜੀ ਸੰਗਤ ਉਹੋ ਜਿਹਾ ਬੋਲ ਦੇਣਾ। ਨਹੀਂ, ਮੈਂ ਨਹੀਂ ਸਾਂ ਜਾਂਦਾ ਹੁੰਦਾ ਰਾੜਾ ਸਾਹਿਬ, ਬਿਲਕੁਲ ਨਹੀਂ। ਤੇ ਮੇਰੇ ਮਨ 'ਚ ਇਹ ਵੀ ਸੀ ਵੀ ਇਹ ਸਭ ਅਡੰਬਰ ਹੈ, ਸਭ ਝੂਠ ਹੈ। ਮੈਨੂੰ ਯਾਦ ਹੈ ਘਟਨਾ ਤਕਰੀਬਨ 93 ਕੇ 94 ਦੀ ਹੈ ਜੀ। ਮੈਂ ਦੂਖ ਨਿਵਾਰਨ ਸਾਹਿਬ katha ਕਰਕੇ ਹਟਿਆ ਲੁਧਿਆਣੇ, ਤੇ ਉਹਨਾਂ ਨਾਲ ਜਗ੍ਹਾ ਲਈ ਹੋਈ ਸੀ। ਤੇ katha ਕਰਕੇ 7:30 ਵਜੇ 8 ਵਜੇ ਮੈਂ ਘਰ ਆ ਰਿਹਾ ਸਾਂ ਤੇ ਗਲੀ 'ਚ ਜਿਹੜੇ ਘਰ ਉਹਨਾਂ ਲਏ ਸਨ ਉਹ ਢਾਹ ਰਹੇ ਸਨ। ਢਾਂਦਿਆਂ ਹੋਇਆਂ ਰਾਤ ਕਿਤੇ ਮਹਾਂਪੁਰਖਾਂ ਦੀ ਇੱਕ ਤਸਵੀਰ ਜਿਹੜੀ ਉਹ ਗਲੀ 'ਚ ਪਈ। ਜਦੋਂ ਮੈਂ ਲੰਘਿਆ ਤੇ ਉਹ ਤਸਵੀਰ ਤੁਹਾਨੂੰ ਸਭ ਨੂੰ ਪਤਾ ਹੈ, ਪਿੱਛੇ ਲਾਲ ਕੱਪੜਾ ਹੈ, ਇਸ ਦਾ ਹੱਥ ਕਰਕੇ ਉਹ ਮੈਂ ਕੋਲੋਂ ਲੰਘ ਗਿਆ। ਮੇਰੇ ਮਨ 'ਚ ਫੁਰਨਾ ਬਣ ਗਿਆ, ਮੈਂ ਦਾਸਾ ਕੀ ਪਰਪੰਚ ਜਾ ਕੇ ਬਿਰਤੀ ਉਹੋ ਜਿਹੀ ਸੀ ਨਾ, ਵਾਹਿਗੁਰੂ ਉਹੋ ਜਿਹੀ ਬਿਰਤੀ ਨਾ ਕਦੀ ਦੇਈ। ਮਨ 'ਚ ਆਇਆ ਵੀ ਛੱਡ ਪਰਾਂ, ਇਹ ਕੀ ਬਾਬੇ ਇਸ ਤਰ੍ਹਾਂ ਕਰਦੇ ਪਏ ਆ, ਪਤਾ ਨਹੀਂ ਭਾਗ ਚੰਗੇ ਸਨ। ਇੱਕ ਕਦਮ ਪੁੱਟ ਕੇ ਮੈਂ ਪਿਛਾਂਹ ਆ ਗਿਆ। ਮੈਂ ਚੱਲ ਤੂੰ ਮਹਾਂਪੁਰਖ ਨਾ ਮੰਨ, ਤੂੰ ਸੰਤ ਨਾ ਕਹਿ, ਤੂੰ ਸਾਧੂ ਨਾ ਕਹਿ, ਤੂੰ ਸਿੱਖ ਜਾਣ ਕੀ ਫੋਟੋ ਚੁੱਕ ਲੈ, ਗਲੀ 'ਚ ਫੋਟੋ ਰੁਲੇਗੀ, ਲੋਕੀ ਪੈਰ ਰੱਖਣਗੇ। ਮੈਂ ਸੱਚੀ ਮੁੱਚੀ ਫੋਟੋ ਝਾੜ ਕੇ ਘਰ ਲੈ ਗਿਆ ਤੇ ਸਿੰਘਣੀ ਨੂੰ ਮਜ਼ਾਕ 'ਚ ਮੈਂ ਕਿਹਾ, ਲੈ ਵੀ ਆ ਮਹਾਂਪੁਰਖ ਆ ਗਏ ਨੀ ਘਰ, ਅਸ਼ੀਰਵਾਦ ਲੈ ਲੈ, ਪਿਛਲੇ ਅੰਦਰ 'ਚ ਫੋਟੋ ਰੱਖਦਾ। ਸੱਚ ਇਹ ਵੇ ਉਸ ਰਾਤ ਫਿਰ ਸੁਪਨੇ 'ਚ ਦਰਸ਼ਨ ਦਿੱਤੇ। ਮੈਂ ਇੱਕ ਬੇਨਤੀ ਕਰਾਂਗਾ, ਇਹ ਨਹੀਂ ਕਿ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਵਾਹਿਗੁਰੂ ਗੁਰੂ ਕਾ ਦੇਣਦਾਰ ਹੋਵਾਂਗਾ। ਸੁਪਨੇ ਦੀ ਸੰਗਤ ਬੰਦੇ ਨੂੰ ਪਲਟ ਕੇ ਰੱਖ ਜਾਂਦੀ ਹੈ। ਇਸ ਕਰਕੇ ਮੈਂ ਤਕਰੀਬਨ ਯਤਨ ਕਰਨਾ ਹੁੰਨਾ ਬਰਸੀ ਤੇ ਉੱਤੇ ਹਾਜ਼ਰੀ ਭਰੀ ਜਾਏ। ਤੇ ਮੇਰਾ ਖਿਆਲ ਮੈਂ ਜਿੱਥੇ ਵੀ ਜਾਵਾਂ ਜ਼ਰੂਰ ਇਹਨਾਂ ਦਿਨਾਂ 'ਚ ਹਾਜ਼ਰੀ ਭਰੀ ਜਾਂਦੀ। ਆਓ ਜਿਨ੍ਹਾਂ ਨੂੰ ਉਹਨਾਂ ਬਚਨ ਦਿੱਤੇ ਨੇ, ਮਲੇਰਕੋਟਲੇ ਨੇ ਦਸ਼ਮੇਸ਼ ਕੰਬਾਈਨ ਵਾਲੇ, ਸ਼ਾਇਦ ਤੁਸੀਂ ਜਾਣਦੇ ਹੋਗੇ, ਸਰਦਾਰ ਅਮਰ ਸਿੰਘ ਹੋਣੀ ਟਰਸਟੀ ਨੇ, ਉਹ ਮੈਨੂੰ ਘਰ ਲੈ ਗਏ। ਉਹਨਾਂ ਮੈਨੂੰ ਆਪਣੀ ਸਾਰੀ ਕਹਾਣੀ ਦੱਸੀ। ਕਹਿੰਦੇ ਨੇ ਮੈਨੂੰ ਡਾਕਟਰ ਜਵਾਬ ਦੇ ਚੁੱਕੇ ਸਨ, ਨਾਲੇ ਬੈਰਾਗ ਚ ਆਏ। ਕਹਿੰਦੇ ਕੁਰਸੀ ਤੇ ਬੈਠਿਆਂ ਮੈਂ ਗਿਆ ਸਾਂ, ਦੋ ਵਾਰੀ ਸਿਰਫ ਕਿਹਾ, ਕਹਿਣ ਲੱਗੇ ਨਹੀਂ ਉੱਠ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ, ਡਾਕਟਰ ਤਾਂ ਬਹੁਤ ਕੁਝ ਕਹਿੰਦੇ ਆ। ਜਿਸ ਬੰਦੇ ਨੂੰ ਡਾਕਟਰ ਨੇ ਕਿਹਾ ਤੂੰ ਸਾਲ ਡੇਢ ਚ ਖਤਮ ਹੋ ਜਾਣਾ, ਉਹ ਬੰਦਾ ਅੱਜ ਜਿਉਂਦਾ ਹੈ, ਜਿਹਦੇ ਨਾਲ ਵਾਪਰੀ ਉਹ ਸੁਣਾਉਂਦਾ ਹੈ, ਤੇ ਫਿਰ ਵੀ ਬੰਦਾ ਵਿਸ਼ਵਾਸ ਨਾ ਕਰੇ ਤੇ ਇਦੋਂ ਵੱਡੀ ਬਦਕਿਸਮਤੀ ਕੋਈ ਨਹੀਂ। ਮੇਰੀ ਬੇਨਤੀ, ਆਓ ਆਪ ਮਹਾਂਪੁਰਖਾਂ ਦੇ ਸੰਗੀ ਹੋ, ਆਤਮ ਅਭਿਆਸ 'ਚ ਆਪਾਂ ਦ੍ਰਿੜ ਰਹੀਏ। ਸਤਿਗੁਰੂ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ, ਤਾਂ ਜੋ ਅਸੀਂ ਜੀਵਨ ਵਿੱਚ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਕਮਾ ਸਕੀਏ। ਆਪ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ, ਸਮੂਹ ਗੁਰਮੁਖ ਪਿਆਰਿਆਂ ਦਾ। ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ। ਭਾਵੇਂ ਦਾਸ ਰਾੜਾ ਸਾਹਿਬ 3 ਹਾਜ਼ਰੀਆਂ ਭਰ ਕੇ ਆਇਆ ਸੀ, ਪਰ ਫਿਰ ਵੀ ਇੱਥੇ ਦੁਬਾਰਾ ਦਰਸ਼ਨ ਦੀਦਾਰੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।